ਮੇਰੀ ਤਾਸੀਰ ਮਿੱਟੀ ਦੀ, ਤੂੰ ਅੱਥਰਾ ਵੇਗ ਪਾਣੀ ਦਾ। ਮੇਰੀ ਤਾਸੀਰ ਮਿੱਟੀ ਦੀ, ਤੂੰ ਅੱਥਰਾ ਵੇਗ ਪਾਣੀ ਦਾ, ਇਹੋ ਅੰਜਾਮ ਹੋਣਾ ਸੀ ਤੇਰੀ ਮੇਰੀ ਕਹਾਣੀ ਦਾ। ਸਮੇਂ ਦੀ ਗਰਦ ਪੈ ਕੇ ਗਰਦ ਹੀ ਹੋ ਜਾਣ ਨਾ ਕਿਧਰੇ। ਸਮੇਂ ਦੀ ਗਰਦ ਪੈ ਕੇ ਗਰਦ ਹੀ ਹੋ ਜਾਣ ਨਾ ਕਿਧਰੇ, ਉਹ ਜਿਨ੍ਹਾਂ ਸ਼ੀਸ਼ਿਆਂ ਵਿੱਚ ਵੇਖ ਕੇ ਖੁਦ ਨੂੰ ਪਛਾਣੀ ਦਾ। ਸਮੇਂ ਦੀ ਗਰਦ ਪੈ ਕੇ ਗਰਦ ਹੀ ਹੋ ਜਾਣ ਨਾ ਕਿਧਰੇ, ਉਹ ਜਿਨ੍ਹਾਂ ਸ਼ੀਸ਼ਿਆਂ ਵਿੱਚ ਵੇਖ ਕੇ ਖੁਦ ਨੂੰ ਪਛਾਣੀ ਦਾ। ਉਹ ਦੁਨੀਆ ਦੇ ਬਾਜ਼ਾਰਾਂ ਵਿੱਚ ਵਿਕੇ ਪਾਣੀ ਤੋਂ ਵੱਧ ਸਸਤੇ। ਉਹ ਦੁਨੀਆ ਦੇ ਬਾਜ਼ਾਰਾਂ ਵਿੱਚ ਵਿਕੇ ਪਾਣੀ ਤੋਂ ਵੱਧ ਸਸਤੇ, ਜਿਨ੍ਹਾਂ ਦੀ ਯਾਦ ਵਿੱਚ ਬਹਿ ਕੇ ਦਿਲਾਂ ਦਾ ਖੂਨ ਛਾਣੀ ਦਾ। ਸਮੇਂ ਦੇ ਚੇਤਿਆਂ ਵਿੱਚ ਕੁਝ ਕੁ ਦਿਨ ਤਾਂ ਟਿਮਟਿਮਾਵਾਂਗਾ। ਸਮੇਂ ਦੇ ਚੇਤਿਆਂ ਵਿੱਚ ਕੁਝ ਕੁ ਦਿਨ ਤਾਂ ਟਿਮਟਿਮਾਵਾਂਗਾ, ਮੈਂ ਰੌਸ਼ਨ ਹਰਫ ਹਾਂ ਐ ਜ਼ਿੰਦਗੀ ਤੇਰੀ ਕਹਾਣੀ ਦਾ। ਸਿਤਾਰੇ ਰਸ਼ਕ ਕਰਦੇ ਨੇ ਅਜੇ ਤੱਕ ਖਾਕ ਮੇਰੀ ਤੇ। ਸਿਤਾਰੇ ਰਸ਼ਕ ਕਰਦੇ ਨੇ ਅਜੇ ਤੱਕ ਖਾਕ ਮੇਰੀ ਤੇ, ਰਿਹਾ ਮਿਟ ਕੇ ਵੀ ਮੈਂ ਮਰਕਜ਼ ਮੁਹੱਬਤ ਦੀ ਕਹਾਣੀ ਦਾ। ਰਿਹਾ ਮਿਟ ਕੇ ਵੀ ਮੈਂ ਮਰਕਜ਼ ਮੁਹੱਬਤ ਦੀ ਕਹਾਣੀ ਦਾ। ਮੇਰੀ ਤਾਸੀਰ ਮਿੱਟੀ ਦੀ, ਤੂੰ ਅੱਥਰਾ ਵੇਗ ਪਾਣੀ ਦਾ, ਇਹੋ ਅੰਜਾਮ ਹੋਣਾ ਸੀ ਤੇਰੀ ਮੇਰੀ ਕਹਾਣੀ ਦਾ।